ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਗੁਰਸਰਨ ਆਪਣਾ ਚੱਲਿਆ ਸਕੂਲ 40 ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ, ਤੇ ਇਹਦਾ ਅੱਜ ਵੀ ਦਿਲ ਨਹੀਂ ਕਰਦਾ ਸੀ ਵੀ ਮੈਂ ਸਕੂਲ ਜਾਵਾਂ। ਤੇ ਇਹਦੇ ਡੈਡੀ ਇਹਨੂੰ ਚੱਲੇ ਹੁਣ ਵੈਨ ਤੇ ਚੜ੍ਹਾਉਣ। ਤੇ ਜਿਹੜੀ ਵੈਨ ਆਪਣੀ ਸੜਕ ਦੇ ਦੂਜੀ ਸਾਈਡ ਤੋਂ ਚੜ੍ਹਾਉਣਾ ਪੈਂਦਾ, ਟ੍ਰੈਫਿਕ ਜ਼ਿਆਦਾ ਕਰਕੇ ਆਪ ਚੜ੍ਹਾ ਕੇ ਆਉਣੇ ਆਗੇ। ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਜਿਹੜੇ ਵੀ ਨਵੇਂ ਵਿਊਵਰਸ ਨੇ, ਉਹ ਆਪਣੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਪਲੀਜ਼ ਸਕਿੱਪ ਕਰਕੇ ਨਾ ਦੇਖਿਆ ਕਰੋ, ਤੇ ਰਿਕੁਐਸਟ ਆ। ਲਓ ਜੀ, ਆਪਣਾ ਗੁਰਸਰਨ ਸਾਈਕਲ ਚਲਾ ਰਿਹਾ ਹੈਗਾ। ਪਹਿਲਾਂ ਇਹਦੇ ਕੋਲ ਸਾਈਕਲ ਹੀ ਸੀ, ਉਹ ਹੁਣ ਛੋਟੀ ਹੋ ਗਈ, ਚਲਾਈ ਨਹੀਂ ਜਾਂਦੀ। ਹੁਣ ਇਹ ਭਾਪੇ ਵਾਲਾ ਸਾਈਕਲ ਆ ਗਿਆ ਜਿਹੜਾ, ਉਹਦੇ ਉੱਤੇ ਸਾਰਾ ਦਿਨ ਭਜਾਈ ਫਿਰਦਾ ਰਹਿੰਦਾ ਗਾ ਸਕੂਲੋਂ ਆ ਕੇ। ਪਹਿਲਾਂ ਤਾਂ ਛੁੱਟੀਆਂ ਹੀ ਹੁੰਦੀਆਂ ਸੀ, ਘਰੇ ਹੀ ਹੁੰਦਾ ਸੀ, ਤੇ ਹੁਣ ਸਾਰਾ ਦਿਨ ਬਸ ਸਕੂਲੋਂ ਆ ਜਾਂਦਾ, ਫਿਰ 1-2 ਘੰਟੇ ਇਹ ਸਾਈਕਲ 'ਤੇ ਹੀ ਗੇੜੇ ਦੇ ਦਿੰਦਾ। ਹੁਣ ਬੱਚੇ ਤਾਂ ਇੱਥੇ ਹੈ ਨਹੀਂ ਆਪਣੇ ਘਰ, ਜਿਹੜੇ ਨੇ ਦੂਰ ਨੇ ਆਪਣੇ ਪਿੰਡ ਤੋਂ। ਆਪਣੇ ਘਰ ਤੋਂ ਜਿਹੜਾ ਪਿੰਡ ਆ ਬਹੁਤ ਦੂਰ ਆ ਘਰ, ਤੇ ਫਿਰ ਇਹ ਘਰ ਦੇ ਲਵੀ ਗੇੜੇ ਦੇਈ ਜਾਂਦਾ ਰਹਿੰਦਾ ਹੈਗਾ ਬਸ ਐਂ ਸਾਈਕਲ 'ਤੇ। ਬਾਕੀ ਜੀ ਝੋਨਾ ਤਾਂ ਵੈਸੇ ਲੱਗ ਚੁੱਕਿਆ ਹੈਗਾ, ਥੋੜ੍ਹਾ ਘਣਾ ਜਿਹੜਾ ਰਕਬਾ ਗਾ ਆਪਣੇ ਘਰ ਦੇ ਲਵੇ ਜਿਹੜਾ ਰਹਿੰਦਾ ਹੈਗਾ, ਇੱਥੇ ਅਜੇ ਝੋਨਾ ਨਹੀਂ ਲਾਇਆ ਹੈਗਾ, ਬਾਕੀ ਝੋਨਾ ਸਾਰਾ ਲੱਗ ਚੁੱਕਿਆ ਹੈਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਜੀ, ਜਿੰਨਾ ਰੱਬ ਮੀਂਹ ਪਾਉਂਦਾ ਗਾ ਉਦੋਂ ਦੁੱਗਣੀ ਗਰਮੀ ਹੋ ਜਾਂਦੀ ਹੈ ਜੀ। ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਮਾਲ ਪਸ਼ੂ ਦਾ, ਸਾਰੇ ਝੋਨਾ ਲਾਉਣ ਵਾਲਿਆਂ ਦਾ, ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਗਾ, ਬਾਹਲੀ ਜ਼ਿਆਦਾ ਗਰਮੀ ਹੋਈ ਪਈ ਹੈਗੀ। ਲਓ ਜੀ, ਤੁਹਾਨੂੰ ਆਪਾਂ ਆਪਣੀ ਸਬਜ਼ੀ ਭਾਜੀ ਦਿਖਾਉਣੇ ਆਗੇ। ਸਬਜ਼ੀ ਤਾਂ ਇੱਥੇ ਬਹੁਤ ਘੱਟ ਹੋਈ ਹੈ ਗਰਮੀ ਜ਼ਿਆਦਾ ਪੈਣ ਕਰਕੇ। ਆਹ ਆਪਾਂ ਚੌਲੇ ਫਲੀਆਂ ਲਾਈਆਂ ਸੀ, ਥੋੜ੍ਹੇ ਜਿਹੇ ਬੂਟੇ ਹਰੇ ਹੋਏ ਨੇ, ਬਾਕੀ ਤਾਂ ਘਾਹ ਹੀ ਹਰਾ ਹੋ ਗਿਆ। ਆਹ ਥੋੜ੍ਹੇ ਜਿਹੇ ਹੋਏ ਨੇ ਬਸ, ਇਹਨਾਂ 'ਤੇ ਜਿਹੜੇ ਚੌਲੇ ਫਲੀਆਂ ਲੱਗਦੀਆਂ ਵੀ ਨੇ ਤੇ ਇਸ ਤੋਂ ਬਾਅਦ ਮੱਚ ਜਾਂਦੀਆਂ ਨੇ। ਲਓ ਜੀ, ਆਹ ਥਾਂ 'ਚ ਹੁਣ ਆਪਾਂ ਸਾਰਾ ਸੈੱਟ ਕਰਕੇ, ਘਾਹ ਗੁੱਡ ਕੇ, ਇਸ ਤੋਂ ਬਾਅਦ ਆਪਾਂ ਇੱਥੇ ਭਰਿੰਡੀਆਂ ਲਾ ਦਾਂਗੇ, ਚੌਲੇ ਫਲੀਆਂ ਤੇ ਹੋਰ ਲਾ ਦਾਂਗੇ। ਉਹ ਪਿਛਲਾ ਲਿਆਓ ਜਾਂ ਹੋ ਜੂ ਜੀ, ਪਿੱਛੋਂ ਜੇ ਲੱਗਣ ਲੱਗ ਜਾਣਗੀਆਂ। ਆਹ ਨੇ ਆਪਣੀਆਂ ਭਰਿੰਡੀਆਂ, ਥੋੜ੍ਹੇ ਜਿਹੇ ਬੂਟੇ ਨੇ, ਕਈ ਵੱਟਾਂ ਜਿਹੀਆਂ ਲੱਗੀਆਂ ਹੋਈਆਂ ਨੇ ਜੀ। ਭਰਿੰਡੀਆਂ ਤਾਂ ਆਪਣੇ ਉਤਰ ਆਉਂਦੀਆਂ ਨੇ ਥੋੜ੍ਹੇ ਕੁ ਦਿਨਾਂ ਤੋਂ। ਹਜੇ ਕੋਈ ਖਾਸ ਭਰਿੰਡੀਆਂ ਵੀ ਜ਼ਿਆਦਾ ਨਹੀਂ ਲੱਗਣ ਲੱਗੀਆਂ, ਪਤਾ ਨਹੀਂ ਕੀ ਗੱਲ ਹੈ ਜੀ, ਜਿਵੇਂ ਮੀਂਹ ਪੈ ਗਿਆ, ਗਰਮੀ ਕਰਕੇ ਹਜੇ ਕੋਈ ਸਬਜ਼ੀ ਇੱਥੇ ਬਹੁਤ ਜ਼ਿਆਦਾ ਘੱਟ ਲੱਗਦੀ ਹੈਗੀ। ਬਾਕੀ ਨਾ ਹੀ ਲੈਣ ਦੀ ਹੈ ਜੀ, ਮਹਿੰਗੀ ਬਾਹਲੀ ਹੋਈ ਪਈ ਹੈਗੀ ਸਬਜ਼ੀ ਹੈ ਜਿਹੜੀ। ਘੱਟੋ ਘੱਟ 50-60 ਰੁਪਏ ਤੋਂ ਦਾ ਕੱਦੂ ਦਾ ਰੇਟ ਆ ਜਿਹੜਾ ਹੋਇਆ ਪਿਆ। ਕੱਦੂ ਵੀ ਬੇਲਾਂ ਨੇ ਬਹੁਤ ਵੱਡੀਆਂ ਵੱਡੀਆਂ ਹੋਈਆਂ ਪਈਆਂ ਨੇ, ਕੱਦੂ ਲੱਗਦੇ ਨੇ, ਸੁੱਕ ਜਾਂਦੇ ਨੇ।
ਆਹ ਗਵਾਰਾ ਜੀ ਦੋ ਵਾਰਾਂ ਇਹ ਲਾਤਾ, ਇਹ ਨਹੀਂ ਹੋਇਆ ਐਤਕੀਂ। ਗਰਮੀ ਨਾਲ ਕੋਈ ਵੀ ਐਤਕੀਂ ਜਿਹੜੀ ਸਬਜ਼ੀ ਭਾਜੀ ਆ ਹੋਈ ਨਹੀਂ ਹੈਗੀ। ਆਹ ਆਪਣੀ ਮੱਕੀ ਹੈਗੀ। ਇਹ ਜਿਹੜਾ ਘਰ ਵਾਲਾ ਆਪਣਾ ਇੱਕ ਕਿੱਲਾ ਘਰ ਕੋਲੇ ਆ ਜਿਹੜਾ, ਇਹ 'ਚ ਮੱਕੀ ਬੀਜੀ ਹੋਈ ਆ। ਇਹ ਮੱਕੀ 5-7 ਦਿਨ ਪਹਿਲਾਂ ਸੀ, ਉਹ 5-7 ਦਿਨ ਮਗਰੋਂ ਸੀ ਜੀ। ਇਹਨੇ ਤਾਂ ਬਾਬੂ ਜੇ ਜਿਹੜੇ ਉੱਤੇ ਨੇ ਜੀ, ਇਹ ਕੱਢ ਲਏ ਤੇ ਹੁਣ ਇਹ ਤੇ ਛੱਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਆਹ ਦੇਖੋ, ਇਹ ਤਾਂ 20-22 ਕੁ ਦਿਨਾਂ 'ਚ ਆਪਣਾ ਜਿਹੜਾ ਮੱਕੀ ਆ ਤਾਂ ਪੱਕ ਕੇ ਅਚਾਰ ਪਾਉਣ ਨੂੰ ਤਿਆਰ ਹੋ ਜੂਗੀ। ਲਓ ਜੀ। ਲਓ ਜੀ, ਗੁਰਸਰਨ ਤਾਂ ਹੁਣ 1-2 ਘੰਟੇ ਇੰਜੋਏ ਕਰੂ ਆਈਂ ਬਸ ਜੀ, ਗੇੜੀਆਂ ਲਾਈ ਜਾਊਗਾ। ਕਿਉਂ, ਗਰਮੀ ਕਿੰਨੀ ਕੁ ਲੱਗੀ? ਲਓ ਜੀ, ਆਪਣੀ ਇੱਧਰਲੀ ਸਾਈਡ ਵੀ ਜਿਹੜੀ ਸਬਜ਼ੀ ਆ ਉਹ ਲਾਈ ਹੋਈ ਆ, ਬਸ ਇੱਧਰ ਵੀ ਨਹੀਂ ਹੋਇਆ ਹੈਗਾ। ਆ ਬ੍ਰਿੰਜਲ ਲਾਏ ਸੀ, ਇਹਨਾਂ ਦੇ ਦੋ ਕੁ ਬੂਟੇ ਤਾਂ ਹੋ ਗਏ ਕੁਛ ਉੱਧਰਲੀ ਸਾਈਡ ਉਹ ਦੂਰ ਤੇ। ਤੇ ਆਹ ਆਪਾਂ ਗਵਾਰਾ ਲਾਇਆ ਸੀ, ਇਹ ਤਾਂ ਥੋੜ੍ਹਾ ਘਣਾ ਹੋ ਗਿਆ ਜੀ। ਆਹ ਕੱਦੂਆਂ ਦੀ ਵੇਲ ਆ ਗਈ, ਇਹਦੇ ਉੱਤੇ ਕੋਈ ਵੀ ਕੱਦੂ ਨਹੀਂ ਲੱਗਿਆ। ਪਹਿਲਾਂ ਪਹਿਲਾਂ ਪੰਜ ਸੱਤ ਕੱਦੂ ਨੇ ਜਿਹੜੇ ਉਹ ਉਤਰੇ ਨੇ, ਤੇ ਪਤਾ ਨਹੀਂ ਹੁਣ ਫੁੱਲ ਲੱਗ ਜਾਂਦੇ ਨੇ, ਮੱਚ ਜਾਂਦੇ ਨੇ ਇਦਾਂ ਹੀ ਕੱਦੂ ਬਣ ਕੇ। ਐਤਕੀਂ ਤਾਂ ਜੀ ਸਾਰੇ ਚੀਜ਼ ਦਾ ਹੀ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ, ਬਾਹਲੀ ਜ਼ਿਆਦਾ ਗਰਮੀ ਪੈ ਰਹੀ ਹੈਗੀ। ਜਿੰਨਾ ਮੀਂਹ ਪੈਂਦਾ ਉਦੂੰ ਦੁੱਗਣੀ ਗਰਮੀ ਹੋਈ ਜਾਂਦੀ ਜੀ। ਪਤਾ ਨਹੀਂ ਕੀ ਕੁਦਰਤ ਦਾ, ਜਿੰਨੀ ਠੰਡ ਪਈ ਹੈ ਇਸ ਸਾਲ, ਇੱਦਾਂ ਲੱਗਦਾ ਵੀ ਓਨੀ ਗਰਮੀ ਪਊਗੀ। ਲਓ ਜੀ, ਮੱਝਾਂ ਨੂੰ ਆਪਾਂ ਸੰਨੀ ਰਲਾਤੀ, ਇਸ ਤੋਂ ਬਾਅਦ ਪਾਣੀ ਪਿਆ ਤਾ। ਹੁਣ ਆਪਾਂ ਇਹਨਾਂ ਨੂੰ ਹਜੇ ਪੱਠੇ ਪਾਉਣ ਲੱਗਦੇ ਹਾਂ ਦੂਹਰੀ ਵਾਰ। ਜਿਹੜੀ ਸੰਨੀ ਬਚਦੀ ਪਈ ਆ ਉਹਦੇ ਵਿੱਚ ਕੱਖ ਪਾ ਦਾਂਗੇ। ਕੱਖ ਕਹਿੰਦੇ ਆ ਅਸੀਂ, ਵਿੱਚ ਨੂੰ ਪੱਠੇ ਕਹਿੰਦੇ ਨੇ, ਵਿੱਚ ਹਰਾ ਕਹਿੰਦੇ ਨੇ। ਇਹ ਆਪਾਂ ਹੁਣ ਲਾਉਣੇ ਆ ਜੀ, ਇਸ ਤੋਂ ਬਾਅਦ ਆਪਾਂ ਧਾਰ ਚੋਵਾਂਗੇ।
ਲਓ ਜੀ, ਉਸ ਦਿਨ ਆਪਣੇ ਮੀਂਹ ਆ ਗਿਆ ਸੀ। ਆਪਾਂ ਟਰੈਕਟਰ ਤੇ ਨਾਲੇ ਜਿਹੜਾ ਰੇਹ ਪਾਉਣ ਵਾਲਾ ਟਰੈਕਟਰ ਆ, ਇਹ ਵੀ ਆਪਾਂ ਪੁੱਛ ਰੱਖੀ ਸੀ ਮਸ਼ੀਨ, ਫਿਰ ਇਹਨਾਂ ਨੂੰ ਜਵਾਬ ਦਿੱਤਾ। ਸਵੇਰੇ ਸਵੇਰੇ ਜਦੋਂ ਮੀਂਹ ਪੈਣਾ ਸ਼ੁਰੂ ਹੋ ਗਿਆ। ਇਹ ਕਲਿੱਪ ਆ ਜੀ ਤੁਹਾਡੀ, ਅਸੀਂ ਕੱਲ੍ਹ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਹੜਾ ਆਪਾਂ ਰੇਹ ਆ, ਆਪਾਂ ਇੱਕ ਦਿਨ ਕੱਲ੍ਹ ਪਾਇਆ ਸੀ। ਤੇ ਬਾਕੀ ਜੀ ਇਹ ਰੇਹ ਹੈਗਾ ਜਿਹੜਾ, ਤੇ ਇਹ ਆਪਣਾ ਜਿਹੜਾ ਖੇਤ ਆ ਥੋੜ੍ਹਾ ਜਿਹਾ ਦੂਰ ਆ ਆਪਣੇ ਘਰ ਤੋਂ। ਲਓ ਜੀ, ਜਿਹੜਾ ਖੇਤ ਆ ਆਪਣਾ ਭੈਣੀ ਵਾਲਾ, ਉਹ ਆਪਣੇ ਘਰ ਤੋਂ ਵੀ ਹੈਗਾ ਗਾ 2 ਕਿਲੋਮੀਟਰ ਦੂਰ, ਆਉਣ ਜਾਣ ਦਾ ਆਪਾਂ ਨੂੰ ਪੈ ਜਾਂਦਾ ਜੀ 4 ਕਿਲੋਮੀਟਰ। ਇਸ ਕਰਕੇ ਆਪਾਂ ਫਿਰ ਜਿਹੜਾ ਰੇਹ ਹੈਗਾ ਉਹ ਦੋ ਟਰੈਕਟਰਾਂ ਦੇ ਨਾਲ ਪਾਵਾਂਗੇ। ਤੇ ਫਿਰ ਆਏਂ ਆ ਜੀ, ਇੱਕ ਗੇੜਾ ਤਾਂ ਪਹਿਲਾਂ ਗੁਰਸਰਨ ਦੇ ਡੈਡੀ ਇਹ ਗੇੜਾ ਪਹਿਲਾਂ ਲਾ ਆਉਣਗੇ, ਇਸ ਤੋਂ ਬਾਅਦ ਦੋ ਗੇੜੇ ਨੇ ਜਿਹੜੇ ਇਕੱਠੇ ਰੇਹ ਦੇ ਲੈ ਜਾਣਗੇ। ਕਿਉਂ ਆਪਣੇ ਪਸ਼ੂ ਨੇ ਜਿਹੜੇ ਉਹ ਜ਼ਿਆਦਾ ਵੀ ਨਹੀਂ ਹੈਗੇ, ਛੇ ਕੁ ਪਸ਼ੂ ਜਿਹੜੇ ਨੇ ਆਪਣੇ ਰੱਖੇ ਹੁੰਦੇ ਨੇ ਜੀ, ਤਿੰਨ ਮੱਝਾਂ ਨੇ, ਤਿੰਨ ਝੋਟੀਆਂ ਤੇ ਤਿੰਨ ਕੁ ਛੇ ਕੁ ਪਸ਼ੂਆਂ ਦਾ ਗੋਹਾ ਜਿਹੜਾ ਹੁੰਦਾ ਉਹ ਆਪਣੇ ਹੁੰਦਾ ਗਾ ਰੂੜੀ। ਤੇ ਉਹਦੇ ਵਿੱਚੋਂ ਕੁਛ ਜਿਹੜਾ ਗੋਹਾ ਗਾ ਆਪਾਂ ਅੱਧ ਦਾ ਤਾਂ ਪਾਥੀਆਂ ਹੀ ਪੱਥ ਲੈਂਦੇ ਹਾਂ ਸਿਆਲੋ ਸਿਆਲ, ਤੇ ਬਾਕੀ ਜਿਹੜਾ ਬਾਕੀ ਬਚਦਾ ਗਾ ਉਹ ਆਪਣਾ ਜਿਹੜਾ ਰੇਹ ਬਣ ਜਾਂਦਾ ਗਾ ਰੂੜੀ ਦਾ। ਤੇ ਇਹ ਰੇਹ ਨੂੰ ਆਪਾਂ ਆਏਂ ਆ ਵੀ ਚੱਲ ਜਿਹੜਾ ਝੋਨੇ ਦੀ ਫਸਲ ਇਹਦੇ ਨਾਲ ਵਧੀਆ ਹੋ ਜਾਂਦੀ ਹੈ ਰੇਹ ਨਾਲ, ਤੇ ਤਾਂ ਕਰਕੇ ਆਪਾਂ ਲਾਲਚ ਕੀਤਾ ਵੀ ਚੱਲ ਆਪਾਂ ਉੱਥੇ ਹੀ ਪਾ ਆਉਂਦੇ ਹਾਂ ਆਪਣੇ ਕੋਈ ਮਿੱਟੀ ਚੁਕਾਈ ਸੀ ਪਿਛਲੇ ਸਾਲ, ਤੇ ਚੱਲ ਇਸ ਸਾਲ ਵੀ ਆਏਂ ਆ ਵੀ ਝੋਨਾ ਜਿਹੜਾ ਉਹ ਵਧੀਆ ਫਸਲ ਹੋ ਜੂਗੀ। ਲਓ ਜੀ, ਆਪਾਂ ਜਿਹੜੀਆਂ ਪਾਥੀਆਂ ਪੱਥਦੇ ਹਾਂ ਜਿਹੜਾ ਸਿਆਲੋ ਸਿਆਲ, ਉਹ ਤਾਂ ਆਪਾਂ ਐਂ ਹੋ ਜਾਂਦਾ ਵੀ ਅਜੇ ਆਪਾਂ ਗੋਬਰ ਗੈਸ ਨਹੀਂ ਲਵਾਇਆ ਜੀ। ਆਪਾਂ ਗੋਬਰ ਗੈਸ ਲਵਾਉਣ ਦੀ ਜਿਹੜੀ ਸਕੀਮ ਆ ਹਜੇ ਬਣਾ ਰੱਖੀ ਆ ਵੀ ਆਪਾਂ ਵੀ ਗੋਬਰ ਗੈਸ ਲਵਾ ਲਾਂਗੇ। ਜਿਹੜੇ ਗੈਸ ਸਿਲੰਡਰ ਦੀ ਰੋਟੀ ਹੈ ਜੀ, ਇਹ ਆਪਾਂ ਲਾਈਕ ਨਹੀਂ ਕਰਦੇ ਜ਼ਿਆਦਾ, ਸਾਡੇ ਘਰੇ ਪਸੰਦ ਨਹੀਂ ਕਰਦੇ, ਨਾ ਪਾਪਾ ਖਾਂਦਾ ਗਾ, ਨਾ ਗੁਰਸ਼ਰਨ ਦੇ ਡੈਡੀ ਖਾਂਦੇ ਨੇ। ਫਿਰ ਇਸ ਕਰਕੇ ਆਪਾਂ ਜੀ ਰੋਟੀਆਂ ਨੇ ਮੰਮੀ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਨੇ। ਤੇ ਜਿਹੜੇ ਸਵੇਰੇ ਤੇ ਸ਼ਾਮ ਦੀ ਰੋਟੀ ਉਹ ਅਸੀਂ ਦੋਨਾਂ ਟਾਈਮ ਦੀ ਰੋਟੀ ਚੁੱਲ੍ਹਿਆਂ 'ਤੇ ਬਣਾਉਣੇ ਆਗੇ।
ਜਿਹੜਾ ਰੇਹ ਆ ਜੀ, ਆਪਾਂ ਇਸ ਸਾਲ ਇਹ ਟਰੈਕਟਰ ਦੇ ਨਾਲ ਜਿਹੜੀ ਮਸ਼ੀਨ ਜੀ ਲੱਗੀ ਹੋਈ, ਇਹਦੇ ਨਾਲ ਹੀ ਆਪਾਂ ਰੇਹ ਆ ਉਹ ਪਵਾਉਣੇ ਆਗੇ।
ਇਹਦਾ ਸਾਰਾ 2 ਕੁ ਘੰਟਿਆਂ 'ਚ ਹੀ ਬਸ ਜੀ ਕੰਮ ਹੋ ਜਾਂਦਾ ਇਹਦੇ ਨਾਲ ਤਾਂ। ਜੇ ਆਪਾਂ ਊਂ ਟਰਾਲੀ ਭਰੀਏ ਹੱਥੀਂ ਕਹੀਆਂ ਨਾਲ, ਫਿਰ ਸਾਰਾ ਦਿਨ ਹੀ ਲੱਗ ਜਾਂਦਾ, ਕਿਉਂ ਗਰਮੀ ਬਹੁਤ ਜ਼ਿਆਦਾ ਜੀ, ਫਿਰ ਰੇਹ ਦੇ ਵਿੱਚ ਤਾਂ ਗਰਮੈਸ਼ ਜ਼ਿਆਦਾ ਹੁੰਦੀ ਆ, ਫਿਰ ਇਹਦੇ ਨਾਲ ਸੌਖਾ ਰਹਿੰਦਾ ਗਾ। ਬਾਕੀ ਇਕੱਲੇ ਬੰਦੇ ਨੂੰ ਜੀ ਸਾਰੇ ਪਾਸੇ ਔਖਾ ਹੋ ਜਾਂਦਾ ਗਾ, ਸਾਰੇ ਪਾਸੇ ਐਂ ਬੰਦੇ ਪੁੱਛਣੇ ਕਰਨੇ ਤੇ ਫਿਰ ਔਖਾ ਹੋ ਜਾਂਦਾ। ਇਸ ਕਰਕੇ ਜੀ ਆਪਾਂ ਇਹ ਮਸ਼ੀਨ ਨਾਲ ਹੀ ਜਿਹੜਾ ਰੇਹ ਆ ਉਹ ਪਵਾ ਲੈਂਦੇ ਆਗੇ। ਪਹਿਲਾ ਜਿਹੜਾ ਗੇੜਾ ਜੀ ਇਹ ਗੁਰਸਰਨ ਦੇ ਡੈਡੀ ਲਾ ਆਉਣਗੇ, ਇਸ ਤੋਂ ਬਾਅਦ ਦੂਜੇ ਟਰੈਕਟਰ ਨਾਲ ਤੇ ਇਹ ਵਾਪਸ ਆ ਜਾਣਗੇ, ਫਿਰ ਦੋ ਗੇੜੇ ਨੇ ਜਿਹੜੇ ਉਹ ਇਕੱਠੇ ਲੈ ਜਾਣਗੇ।
ਇਹ ਟਰੈਕਟਰ ਜੀ ਮੇਰੇ ਤਾਇਆ ਜੀ ਕੇ ਬੇਟਾ ਜਿਹੜਾ ਉਹਨਾਂ ਦਾ ਗਾ, ਸਾਡੇ ਲਵੀ ਘਰ ਆ ਜੀ ਉਹਨਾਂ ਦਾ। ਤੇ ਇਹਨਾਂ ਨੇ ਆਪਣੇ ਨਾਲ ਵੀ ਗੇੜੇ ਲਵਾਤਾ, ਇੱਕ ਗੇੜਾ ਇਹ ਲਵਾਇਆ ਇਹ ਨਾਲ। ਚੱਲ ਇੰਨੇ ਨਾਲ ਆਪਾਂ ਨੂੰ ਜਿਹੜਾ ਕੰਮ ਆ ਜੀ ਸੌਖਾ ਹੋ ਗਿਆ। ਤੇ ਬਸ ਇਸ ਤੋਂ ਬਾਅਦ ਇਕੱਠੇ ਬਾਗੇ ਸੀ ਪਹਿਲਾਂ ਗੇੜਾ ਤਾਰ ਕੇ।